ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਇੱਥੇ ਘੱਗਾ ਵਿਖੇ ਤੀਆਂ ਦਾ ਪ੍ਰੋਗਰਾਮ, ਜੋ ਸਾਉਣ ਦਾ ਮਹੀਨਾ ਕਹਿੰਦੇ ਆ, ਤੀਆਂ ਦਾ ਪ੍ਰੋਗਰਾਮ ਇੱਥੇ ਕੁੜੀਆਂ ਨੇ ਆਰਗੇਨਾਈਜ਼ ਕਰਾਇਆ ਇਕੱਠੇ ਹੋ ਕੇ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹਨਾਂ ਨੂੰ ਤੀਆਂ ਦਾ ਪ੍ਰੋਗਰਾਮ ਹੈ ਵੀ ਇਹ ਹਰ ਸਾਲ ਕਰਾਉਣਗੇ ਅੱਗੇ ਵਾ, ਤੇ ਇਹਨਾਂ ਨੂੰ ਕਿਹੋ ਜਿਹਾ ਲੱਗਿਆ। ਕੀ ਨਾਂ ਹੈ ਬੇਟੇ ਆਪਣਾ?
ਅੰਜੂ ਮੈਡਮ।
ਕੀ ਨਾਂ ਹੈ?
ਅੰਜੂ ਮੈਡਮ।
ਠੀਕ ਹੈ, ਅੱਜ ਤੀਆਂ ਦਾ ਪ੍ਰੋਗਰਾਮ ਇੱਥੇ ਰੱਖਿਆ ਗਿਆ ਤਾਂ ਤੁਹਾਨੂੰ ਕਿਹੋ ਜਿਹਾ ਲੱਗਿਆ ਹੈ?
ਬਹੁਤ ਵਧੀਆ ਮੈਡਮ।
ਤੇ ਮਤਲਬ ਤੁਸੀਂ ਕੀ ਮਹਿਸੂਸ ਕਰਦੇ ਹੋ ਜਾਂ ਤੁਸੀਂ ਆਉਣ ਵਾਲੀ ਜਨਰੇਸ਼ਨ ਨੂੰ ਕੀ ਤੁਸੀਂ ਮੋਟੀਵੇਸ਼ਨ ਦੇਣਾ ਚਾਹੋਗੇ?
ਇਹੀ ਹੈ ਮੈਡਮ ਕਿ ਇੱਕ ਪੁਰਾਣਾ ਇਤਿਹਾਸ ਹੈ ਜਿਹੜਾ, ਉਹ ਆਪਾਂ ਜਾਰੀ ਰੱਖੀਏ। ਠੀਕ ਹੈ ਮੈਡਮ।
ਜੋ ਤੀਆਂ ਤਰਿੰਜਣਾਂ ਜੋ ਆਪਣੀ ਵਿਛੜ ਚੁੱਕੀਆਂ ਸੀਗੀਆਂ, ਹੁਣ ਤੱਕ ਆਪਾਂ ਦੁਬਾਰੇ ਸਟਾਰਟ ਕੀਤੀਆਂ ਨੇ, ਤੇ ਉਹਦੇ ਬਾਰੇ ਤੁਸੀਂ ਦੱਸੋ ਕੀ ਕਹੋਗੇ?
ਮੇਰਾ ਮਾਹੀਆ ਗਾਉਂਦਾ ਨੀ, ਟੁੱਟ ਪੈਣਾ ਵਾਲਾਂ ਨੂੰ ਦਿਲ ਲਾਉਂਦਾ ਨੀ, ਟੁੱਟ ਪੈਣਾ। ਫੜ ਕੇ ਲਿਆਂਦਾ ਆੜੂ, ਫੜ ਕੇ ਲਿਆਂਦਾ ਆੜੂ, ਭੂਆ ਐਸ਼ ਕਰੇ, ਫੁੱਫੜ ਲਾਵੇ ਝਾੜੂ, ਭੂਆ ਐਸ਼ ਕਰੇ, ਫੁੱਫੜ ਲਾਵੇ ਝਾੜੂ। ਭੂਆ ਵੀ ਨੀ ਸਜਦਾ, ਵੀ ਨੀ ਸਜਦੀ, ਵੀ ਨੀ ਸਜਦਾ, ਵੀ ਨੀ ਸਜਦੀ, ਸਜਦੀ ਬਲੈਕ ਵਾਲੀ ਸਾੜੀ, ਆਪ ਦੀ ਮੇਰੀ ਚੰਦਰੀ ਦੀ ਕਿਸਮਤ ਮਾੜੀ। ਮੈਨੂੰ ਲੱਗੇ ਸ਼ੌਕੀਨਣ, ਤੂੰ ਤਾਂ ਮੈਨੂੰ ਲੱਗੇ ਸ਼ੌਕੀਨਣ, ਖੁੱਲ੍ਹ ਕੇ ਅੱਗ ਪਛਾਣੀ, ਖੁੱਲ੍ਹ ਕੇ ਨੱਚ ਲੈਣੀ, ਹਾਏ ਗਿੱਧਿਆਂ ਦੀ ਰਾਣੀ, ਖੁੱਲ੍ਹ ਕੇ ਨੱਚ ਲੈਣੀ, ਹਾਏ ਗਿੱਧਿਆਂ ਦੀ ਰਾਣੀ, ਖੁੱਲ੍ਹ ਕੇ ਨੱਚ ਲੈਣੀ।
ਚਾੜੀ ਮੈਂ ਜਾਊਂਗੀ ਮਰ ਵੇ ਮੇਰੇ ਨਰਮ ਕਾਲਜਾ ਬੋਤਲ ਗਲ ਵੇ, ਮੇਰੇ ਨਰਮ ਕਾਲਜਾ ਬੋਤਲ ਵਰਗਾ ਗਲ ਵੇ, ਮੇਰੇ ਨਰਮ ਕਾਲਜਾ ਬੋਤਲ।
ਕੇ ਛੱਪੜ ਤੇ ਘਰ ਵੇ, ਰਾਤੀਂ ਡੱਡੂ ਡਰਾਉਂਦੇ, ਜਵਾਕ ਡੁੱਬਣ ਦਾ ਡਰ ਵੇ, ਰਾਤੀਂ ਡੱਡੂ ਡਰਾਉਂਦੇ, ਜਵਾਕ ਡੁੱਬਣ ਦਾ ਡਰ ਵੇ, ਰਾਤੀਂ ਡੱਡੂ ਡਰਾਉਂਦੇ, ਜਵਾਕ ਡੁੱਬਣ ਦਾ ਡਰ ਵੇ। ਸੁੱਖ ਵਸਦੀ ਵੇ ਵੀਰਾ ਤੇਰੀ ਨਗਰੀ ਵੇ, ਸੁੱਖ ਵਸਦੀ ਵੇ, ਸੁੱਖ ਵਸਦੀ ਵੇ ਵੀਰਾ ਤੇਰੀ ਨਗਰੀ ਵੇ, ਸੁੱਖ ਵਸਦੀ ਵੇ।
ਕੁੜੀਏ, ਭਰ ਲਿਆ ਗਲਾਸ ਕੱਚੀ ਲੱਸੀ ਦਾ ਨੀ, ਤੇਰੇ ਹਾਣ ਦਾ। ਤੇਰੇ ਹਾਣ ਦਾ ਸੁਨੱਖਾ ਮੁੰਡਾ ਦੱਸੀ ਨਾ ਨੀ, ਤੇਰੇ ਹਾਣ ਦਾ। ਦਿਉਰਾ ਖੜੇ ਵੇ ਖੜੋਤੇ ਤੇਰਾ ਲੱਕ ਥੱਕ ਜਾਊ। ਦਿਉਰਾ ਖੜੇ ਵੇ ਖੜੋਤੇ ਤੇਰਾ ਲੱਕ ਥੱਕ ਜਾਊ। ਨਾਲ ਭਾਬੀ ਨੂੰ ਖੜਾ ਲੈ ਵੇ ਸਹਾਰਾ ਲੱਗ ਜਾਊ। ਨਾਲ ਭਾਬੀ ਨੂੰ ਖੜਾ ਲੈ ਵੇ ਸਹਾਰਾ ਲੱਗ ਜਾਊ।
ਪਾਲ ਸਿੰਘ ਘੱਗਾ ਜੀ, ਇਹ ਸਾਡੀਆਂ ਬੱਚੀਆਂ ਨੇ ਜੀ। ਇਹ ਹਰ ਸਾਲ ਇੱਥੇ ਤੀਆਂ ਮਨਾਉਂਦੀਆਂ ਨੇ ਜੀ, ਕਿਉਂਕਿ ਇਹਨਾਂ ਨੂੰ ਚਾਅ ਇਸ ਤਰ੍ਹਾਂ ਹੁੰਦਾ, ਕਿਉਂਕਿ ਜਿਹੜੀਆਂ ਅੱਜ ਇਹ ਧੀਆਂ ਨੇ ਉਰੇ ਤੀਆਂ ਦਾ ਤਿਉਹਾਰ ਮਨਾ ਰਹੀਆਂ ਨੇ, ਇਹਨਾਂ ਦੇ ਵਿੱਚੋਂ ਪੰਜ ਚਾਰ ਵਿਆਹੀਆਂ ਜਾਣਗੀਆਂ ਜੀ। ਇਹ ਫਿਰ ਉੱਥੇ ਜਾ ਕੇ ਨਾ ਮਿਸ ਕਰਨਗੀਆਂ ਵੀ ਅਸੀਂ ਪਿਛਲੇ ਸਾਲ ਇੱਥੇ ਅਸੀਂ ਤੀਆਂ ਮਨਾਈਆਂ ਸੀ ਅੱਜ।